ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਜੀ Sunday ਤੇ ਕਿਸੇ ਨੇ ਵੀ ਜਾਣਾ ਨਹੀਂ ਸੀ, ਬੱਚਿਆਂ ਨੇ ਸਕੂਲ ਨਹੀਂ ਸੀ ਜਾਣਾ, ਮੈਂ ਡਿਊਟੀ ਨਹੀਂ ਸੀ ਜਾਣਾ, ਇਸ ਕਰਕੇ ਥੋੜਾ ਲੇਟ ਉੱਠੇ ਆ। ਟਾਈਮ ਹੋ ਗਿਆ ਜੀ ਸੱਤ ਵੱਜ ਗਏ। ਅਸੀਂ ਉੱਠ ਗਏ ਆ, ਅਸੀਂ ਤੇ ਚਾਹ ਚੂਹ ਪੀ ਲਈ ਆ ਤੇ ਬੱਚੇ ਅਜੇ ਤੱਕ ਸੁੱਤੇ ਪਏ ਆ। ਇਹਨਾਂ ਨੂੰ ਉਠਾਉਨੇ ਆ ਹੌਲੀ ਹੌਲੀ, ਉੱਠਣਗੇ ਵੀ ਥੋੜਾ ਔਖੇ ਹੀ, ਉਠਾਉਨੇ ਆ ਤੇ ਬਾਕੀ ਕੰਮ ਕਾਰ ਕਰਦੇ ਆ। Sunday ਅਸੀਂ ਅੱਜ ਕੋਸ਼ਿਸ਼ ਕਰਾਂਗੇ ਅਮਨ ਦੀ ਹੈਲਪ ਕਰਾਈਏ ਤੇ ਬਾਕੀ ਜੋ ਵੀ ਹੁੰਦਾ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ।
ਹਾਂਜੀ, ਚਾਹ ਪਾਣੀ ਪੀ ਕੇ ਉਦੋਂ ਬਾਅਦ ਇਹ ਕੱਪੜੇ ਧੋਣ ਲੱਗ ਗਏ। ਮੈਨੂੰ ਕਹਿੰਦੇ ਚਲੋ ਕੱਪੜੇ ਥੋੜ੍ਹੇ ਜਿਹੇ ਨੇ, ਮੈਂ ਕੱਢ ਦਿੰਦਾ ਗਾ, ਤੁਸੀਂ ਆਪਣਾ ਅੰਦਰ ਜੋ ਵੀ ਕੰਮ ਆ ਉਹ ਕਰ ਲਓ। ਤੇ ਚਲੋ ਮੈਂ ਉਧਰ ਸ਼ਾਜ਼ੈਨ ਤੇ ਇੱਕ ਨੂੰ ਉਠਾਉਣ ਲੱਗ ਗਈ ਤੇ ਉਹਨਾਂ ਨੂੰ ਦੁੱਧ ਵਗੈਰਾ ਦੇਣ ਲੱਗ ਗਈ ਸੀ ਤੇ ਹੋਰ ਵੀ ਜਿਹੜੇ ਕਿਚਨ ਦੇ ਕੰਮ ਸੀ ਮੈਂ ਉਹ ਅੰਦਰ ਕਰ ਰਹੀ ਸੀ ਤੇ ਪ੍ਰੀਤ ਬਾਹਰ ਕੱਪੜੇ ਸਾਰੇ ਕੱਢ ਰਹੇ ਸੀ। ਤੇ ਲਓ ਜੀ, ਉਸ ਤੋਂ ਬਾਅਦ ਮੈਂ ਆ ਗਈ ਕਿਚਨ 'ਚ। ਕਿਚਨ ਦੇ ਵਿੱਚ ਅੱਜ ਕੜੀ ਚੌਲ ਬਣਾਉਣੇ ਸੀ ਤੇ ਸਾਨੂੰ ਪਹਿਲਾਂ ਚਲੋ ਮੈਂ ਪਕੌੜਿਆਂ ਦੀ ਤਿਆਰੀ ਕਰ ਰਹੀ ਹਾਂ ਜੀ। ਮੈਨੇ ਥੋੜ੍ਹਾ ਜਿਹਾ ਬਾਉਲ ਦੇ ਵਿੱਚ ਵੇਸਣ ਲਿੱਤਾ, ਉਦੋਂ ਬਾਅਦ ਬਰੀਕ ਬਰੀਕ ਕੱਟਿਆ ਹੋਇਆ ਪਿਆਜ਼ ਲਿੱਤਾ ਤੇ ਥੋੜ੍ਹਾ ਜਿਹਾ ਨਮਕ, ਹਲਦੀ, ਮਿਰਚ, ਥੋੜ੍ਹਾ ਜਿਹਾ ਮਸਾਲਾ, ਜੀਰਾ ਇਹ ਵਿੱਚ ਪਾ ਕੇ ਪਾਣੀ ਦੇ ਨਾਲ ਘੋਲਤਾ ਜੀ ਉਸਨੂੰ। ਤੇ ਦੂਜੇ ਪਾਸੇ ਤੇਲ ਗਰਮ ਰੱਖਿਆ ਹੋਇਆ ਸੀ ਜੀ ਤੇ ਉਦੋਂ ਬਾਅਦ ਚਮਚ ਦੀ ਹੈਲਪ ਨਾਲ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਵੇਸਣ ਪਾਉਣਾ ਸ਼ੁਰੂ ਕੀਤਾ। ਤੇ ਚਲੋ ਜਦੋਂ ਇੱਕ ਸਾਈਡ ਤੋਂ ਇਹ ਥੋੜ੍ਹੇ ਜਿਹੇ ਤਲੇ ਗਏ ਤਾਂ ਫਿਰ ਇਹਨਾਂ ਦੇ ਸਾਈਡ ਵਗੈਰਾ ਚੇਂਜ ਕੀਤੀਆਂ ਜੀ। ਐਵੇਂ ਇੱਦਾਂ ਇੱਦਾਂ ਕਰਕੇ ਇਹ ਪਕੌੜੇ ਬਣ ਗਏ ਆਪਣੇ। ਲਓ ਜੀ, ਪਕੌੜੇ ਹੋ ਗਏ ਆਪਣੇ ਬਣ ਕੇ ਤਿਆਰ ਤੇ ਹੁਣ ਆਪਾਂ ਬਣਾਵਾਂਗੇ ਕੜੀ। ਜੋ ਪਕੌੜਿਆਂ ਵਾਲਾ ਤੇਲ ਸੀ ਜੀ, ਉਹਦੇ ਵਿੱਚ ਹੀ ਆਪਾਂ ਕੜੀ ਨੂੰ ਤੜਕਾ ਲਾ ਦਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ, ਥੋੜ੍ਹੀ ਜਿਹੀ ਅਜਵਾਇਨ, ਸੁੱਕਾ ਧਨੀਆ, ਮੇਥੇ, ਇਹ ਮਸਾਲੇ ਪਾ ਕੇ ਇਹਦੇ ਵਿੱਚ ਫਿਰ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਲਸਣ ਜੀ। ਲਸਣ ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਨਾਲ ਦੀ ਨਾਲ ਪਾ ਦਾਂਗੇ ਪਿਆਜ਼। ਇਹ ਹੈ ਜੀ, ਪਿਆਜ਼ ਨੂੰ ਫਿਰ ਆਪਾਂ ਬਰਾਊਨ ਹੋਣ ਤੱਕ ਆਪਾਂ ਭੁੰਨਾਂਗੇ ਜੀ, ਨਾਲ ਨਾਲ ਹਿਲਾਈ ਜਾਣਾ ਜੀ। ਤੇ ਇਹਦੇ ਵਿੱਚ ਮੈਂ ਟਮਾਟਰ ਨਹੀਂ ਪਾ ਰਹੀ ਕਿਉਂਕਿ ਬੱਚੇ ਟਮਾਟਰ ਨੂੰ ਲਾਈਕ ਨਹੀਂ ਕਰਦੇ, ਮੈਂ ਤੁਹਾਨੂੰ ਪਹਿਲਾਂ ਵੀ ਕਿਸੇ ਵੀਡੀਓ ਦੇ ਵਿੱਚ ਦੱਸਿਆ ਜੀ। ਇਸ ਕਰਕੇ ਮੈਂ ਇਹਦੇ ਵਿੱਚ ਟਮਾਟਰ ਹੈ ਜੋ ਸਕਿੱਪ ਕਰ ਰਹੀ ਹੈਗੀ। ਤੇ ਉਦੋਂ ਬਾਅਦ ਚਲੋ ਪਿਆਜ਼ ਭੁੰਨੇ ਜਾ ਰਹੇ ਸੀ ਜੀ, ਭੁੰਨੇ ਵੀ ਗਏ। ਉਦੋਂ ਬਾਅਦ ਮੈਂ ਇਹਦੇ ਵਿੱਚ ਪਾਤਾ ਕੜ੍ਹੀ ਪੱਤਾ। ਕੜ੍ਹੀ ਪੱਤੇ ਨੂੰ ਥੋੜ੍ਹਾ ਬਹੁਤਾ ਮੈਂ ਸੇਕ ਲਵਾਇਆ। ਕੜ੍ਹੀ ਪੱਤਾ ਮੈਂ ਪਹਿਲਾਂ ਹੀ ਧੋ ਕੇ ਰੱਖ ਲਿਆ ਸੀ, ਆਪਣੇ ਘਰ ਹੀ ਲੱਗਿਆ ਹੋਇਆ ਹੈਗਾ ਜੀ। ਤੇ ਉਦੋਂ ਬਾਅਦ ਫਿਰ ਮੈਂ ਇਹਦੇ ਵਿੱਚ ਆਪਣੇ ਮਸਾਲੇ ਪਾਉਂਗੀ। ਮਸਾਲਿਆਂ ਦੇ ਵਿੱਚ ਮੈਂ ਪਾਉਂਗੀ ਇਹਦੇ ਵਿੱਚ ਜੀ ਮਿਰਚ, ਹਲਦੀ, ਨਮਕ ਅਤੇ ਗਰਮ ਮਸਾਲਾ। ਇਹ ਸਾਰੇ ਮਸਾਲੇ ਪਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਜੀ। ਪਾਣੀ ਪਾ ਕੇ ਥੋੜ੍ਹਾ ਜਿਹਾ ਜਦੋਂ ਮਤਲਬ ਘਿਓ ਜਿਹਾ ਛੱਡ ਦਿੰਦੇ ਆ ਉੱਤੇ, ਹੈ ਨਾ, ਸਾਰਾ ਮਤਲਬ ਤੜਕੇ ਦੇ ਉੱਪਰ ਹਲਕਾ ਹਲਕਾ ਜਿਹਾ ਘਿਓ ਆ ਆ ਜਾਂਦਾ ਗਾ, ਲਾਲ ਲਾਲ ਜਿਹੀ ਤਰੀ ਹੋ ਜਾਂਦੀ ਹੈਗੀ, ਉਸ ਟਾਈਮ ਇਹਨੂੰ ਸਿਮ ਕਰ ਦਾਂਗੇ ਜੀ। ਅਤੇ ਸਿਮ ਕਰਨ ਤੋਂ ਬਾਅਦ ਹੁਣ ਬਣਾਵਾਂਗੇ ਆਪਾਂ ਵੇਸਣ ਦਾ ਘੋਲ ਜੀ। ਇਹ ਵੇਸਣ ਦਾ ਘੋਲ ਹੈ ਜਿਹੜਾ, ਇਹ ਬਣਾਵਾਂਗੇ ਆਪਾਂ ਲੱਸੀ ਨਾਲ। ਅਤੇ ਚਲੋ ਜੀ, ਇੱਕ ਬਾਉਲ ਲੈ ਲਿਆ ਜੀ, ਉਹਦੇ ਵਿੱਚ ਵੇਸਣ ਪਾਇਆ, ਜਿੰਨੇ ਕੁ ਆਪਾਂ ਨੂੰ ਲੋੜ ਹੈ ਉਨੇ ਕੁ ਵੇਸਣ ਪਾਓ, ਕਿਉਂਕਿ ਇਹ ਵੇਸਣ ਆ ਜਿਹੜਾ ਇਹ ਫੁੱਲ ਕੇ ਕਾਫੀ ਜ਼ਿਆਦਾ ਹੋ ਜਾਂਦਾ ਜੀ। ਅਤੇ ਫਿਰ ਮਤਲਬ ਇਸ ਨੂੰ ਥੋੜ੍ਹੇ ਹੀ ਮਾਤਰਾ 'ਚ ਪਾਓ ਤਾਂ ਕਿ ਜੋ ਕੜ੍ਹੀ ਆ ਨਾ ਉਹ ਪਤਲੀ ਹੀ ਰਹੇ। ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਲੱਸੀ। ਲੱਸੀ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਜੀ। ਸਾਰਾ ਇਹ ਜਿਹੜਾ ਵੇਸਣ ਆ ਉਹ ਚੰਗੀ ਤਰ੍ਹਾਂ ਘੁਲ ਜੇ ਤਾਂ ਕਿ ਕੋਈ ਮਤਲਬ ਗੱਠ ਵਗੈਰਾ ਨਾ ਬਣੀ ਰਹੇ। ਅਤੇ ਚਲੋ ਜਦੋਂ ਇਹ ਗਾੜ੍ਹਾ ਹੋ ਗਿਆ ਘੋਲ, ਇਹਦੇ ਵਿੱਚ ਹੋਰ ਲੱਸੀ ਪਾ ਦਾਂਗੇ। ਲੱਸੀ ਇਹ ਹੈ ਜੀ ਵੀ ਜ਼ਿਆਦਾ ਲੱਸੀ ਵੀ ਨਹੀਂ ਪਾਉਣੀ ਚਾਹੀਦੀ, ਕਈ ਵਾਰੀ ਜ਼ਿਆਦਾ ਖੱਟੀ ਵੀ ਹੋ ਜਾਂਦੀ ਹੈਗੀ ਕੜ੍ਹੀ। ਵੈਸੇ ਤਾਂ ਕੜ੍ਹੀ ਖੱਟੀ ਉਹ ਪਸੰਦ ਕਰਦੇ ਨੇ ਸਾਰੇ, ਪਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਪਾਵਾਂਗੇ, ਠੀਕ ਹੈ ਜੀ। ਕਈ ਲੋਕ ਦਹੀਂ ਦੀ ਬਣਾਉਂਦੇ ਨੇ ਜੀ ਕੜ੍ਹੀ, ਦਹੀਂ ਜ਼ਿਆਦਾ ਖੱਟੀ ਨਹੀਂ ਹੁੰਦੀ ਹੈਗੀ ਅਤੇ ਜ਼ਿਆਦਾ ਜੇ ਬੈਟਰ ਬਣਾਉਣੀ ਹੈਗੀ ਤਾਂ ਲੱਸੀ ਦੀ ਹੀ ਸਭ ਤੋਂ ਬੈਸਟ ਹੈ ਜੀ। ਅਤੇ ਚਲੋ ਜੀ, ਉੱਧਰ ਆਪਣਾ ਤੜਕਾ ਵੀ ਪੂਰਾ ਭੁੰਨਿਆ ਗਿਆ ਜੀ। ਅਤੇ ਹੁਣ ਇਸ ਤੋਂ ਬਾਅਦ ਆਪਾਂ ਇੱਕ ਛੰਨੀ ਦੀ ਹੈਲਪ ਨਾਲ ਇਹਦੇ ਵਿੱਚ ਜਿਹੜਾ ਆਪਾਂ ਘੋਲ ਤਿਆਰ ਕੀਤਾ ਸੀ ਉਹ ਘੋਲ ਪਾ ਦਾਂਗੇ। ਛੰਨੀ ਮੈਂ ਤਾਂ ਯੂਜ਼ ਕਰਦੀ ਜੀ ਕਿਉਂਕਿ ਜਿਹੜੀ ਵੇਸਣ ਦੀ ਇੱਕ ਦੋ ਗੱਠਾਂ ਹੋਰ ਬਣੀਆਂ ਰਹਿ ਜਾਂਦੀਆਂ ਨੇ ਨਾ, ਉਹ ਇਹਦੇ ਵਿੱਚ ਆ ਜਾਂਦੀਆਂ ਨੇ ਅਤੇ ਉਹ ਲੱਸੀ ਉਹਦੇ ਵਿੱਚ ਨਹੀਂ ਜਾਂਦੀ, ਕੜਾਹੀ ਦੇ ਵਿੱਚ ਨਹੀਂ ਪੈਂਦੀਆਂ ਹੈਗੀਆਂ। ਅਤੇ ਤਾਂ ਕਰਕੇ ਮੈਂ ਛੰਨੀ ਦੀ ਹੈਲਪ ਨਾਲ ਇਹਦੇ ਵਿੱਚ ਸਾਰਾ ਘੋਲ ਪਾਤਾ। ਉਦੋਂ ਬਾਅਦ ਚਲੋ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਜੀ ਉਬਲਣ ਲਈ। ਅਤੇ ਲਓ ਜੀ, ਆਪਾਂ ਦੂਜੀ ਸਾਈਡ ਆਪਾਂ ਚੌਲ ਰੱਖ ਰਹੇ ਹਾਂ ਜੀ। ਰਾਈਸ ਚਾਵਲ ਰੱਖਣੇ ਨੇ ਆਪਾਂ ਨੇ। ਸਾਰਿਆਂ ਨਾਲੋਂ ਪਹਿਲਾਂ ਤੇਲ ਗਰਮ ਕੀਤਾ, ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਇਆ, ਥੋੜ੍ਹਾ ਜਿਹਾ ਨਮਕ ਪਾਇਆ ਅਤੇ ਜਦੋਂ ਹਜੇ ਇਹ ਥੋੜ੍ਹਾ ਜਿਹਾ ਗਰਮ ਹੋ ਹੀ ਰਿਹਾ ਸੀ ਤਾਂ ਫਿਰ ਮੈਂ ਇਹਦੇ ਵਿੱਚ ਪਾਣੀ ਪਾਤਾ। ਮੈਂ ਹਮੇਸ਼ਾ ਗਲਾਸ ਨਾਲ ਮਿਣ ਕੇ ਹੀ ਚਾਵਲ ਅਤੇ ਗਲਾਸ ਨਾਲ ਮਿਣ ਕੇ ਹੀ ਪਾਣੀ ਪਾਉਂਦੀ ਹਾਂ। ਉਹਦੇ ਨਾਲ ਇਹ ਹੁੰਦਾ ਵੀ ਨਾ ਤਾਂ ਪਾਣੀ ਜ਼ਿਆਦਾ ਰਹਿੰਦਾ, ਨਾ ਜ਼ਿਆਦਾ ਡਰਾਈ ਬਣਦੇ ਨੇ, ਵਧੀਆ ਇੱਕਦਮ ਬਹੁਤ ਵਧੀਆ ਬਣਦੇ ਨੇ ਮਤਲਬ। ਠੀਕ ਹੈ ਜੀ, ਮੈਂ ਇਹਦੇ ਵਿੱਚ ਚੌਲ ਵੀ ਪਾਤੇ, ਪਾਣੀ ਪਾਤਾ ਸੀ ਉਦੋਂ ਪਹਿਲਾਂ, ਅਤੇ ਆਪਾਂ ਇਹਨੂੰ ਵੀ ਢੱਕ ਕੇ ਰੱਖ ਦਾਂਗੇ ਅਤੇ ਕੜ੍ਹੀ ਚੌਲ ਦੋਨੋਂ ਇਕੱਠੇ ਹੀ ਤਿਆਰ ਹੋ ਜਾਣਗੇ। ਅਤੇ ਇਸ ਤੋਂ ਬਾਅਦ ਅਸੀਂ ਜਦੋਂ ਰੂਮ 'ਚ ਆ ਕੇ ਦੇਖਿਆ, ਬੱਚੇ ਨੇ ਬਹੁਤ ਗਾਹ ਪਾਇਆ ਹੋਇਆ ਸੀ, ਬੈੱਡ ਸ਼ੀਟ 'ਤੇ ਪਾਣੀ ਡੋਲ੍ਹ ਰੱਖਿਆ ਸੀ ਕਾਫੀ ਜ਼ਿਆਦਾ। ਅਤੇ ਚਲੋ ਫਿਰ ਪ੍ਰੀਤ ਕਹਿੰਦੇ ਆਪਾਂ ਬੈੱਡ ਸ਼ੀਟ ਚੇਂਜ ਹੀ ਕਰ ਦਿੰਦੇ ਹੈਗੇ, ਹੋਰ ਵਿਛਾ ਦਿੰਦੇ ਹੈਗੇ। ਅਤੇ ਮਸ਼ੀਨ ਤਾਂ ਲੱਗੀ ਹੋਈ ਸੀ, ਚਲੋ ਅਸੀਂ ਨੇ ਬੈੱਡ ਸ਼ੀਟ ਫਿਰ ਹੋਰ ਚੇਂਜ ਕਰਤੀ। ਅਤੇ ਬੱਚਿਆਂ ਨੂੰ ਕਹਿ ਰਹੇ ਸੀ ਅਸੀਂ ਵੀ ਹੁਣ ਨਾ ਬੇਟਾ ਇਹਦੇ ਦੁਬਾਰਾ ਕੁਛ ਡੋਲਿਓ, ਅਤੇ ਇੱਕ ਦਿਨ ਦੇ ਵਿੱਚ ਦੋ ਦੋ ਵਾਰੀ ਚਾਦਰਾਂ ਸਾਨੂੰ ਚੇਂਜ ਕਰਨੀਆਂ ਪੈਂਦੀਆਂ ਨੇ।
ਤੇ ਚਲੋ ਜੀ, ਅਸੀਂ ਬੈੱਡ ਸ਼ੀਟ ਵੀ ਚੇਂਜ ਕਰਤੀ ਜੀ। ਤੇ ਉਦੋਂ ਬਾਅਦ ਬਸ ਅਸੀਂ ਫਿਰ ਨਹਾਉਣਾ ਧੋਣਾ ਗਾ ਜੀ ਤੇ ਬੱਚਿਆਂ ਨੂੰ ਵੀ ਨਵਾਉਣਾ ਗਾ। ਛੁੱਟੀ ਵਾਲੇ ਦਿਨ ਤਾਂ ਤਕਰੀਬਨ ਸਾਰੇ ਕੰਮ ਲੇਟ ਹੋ ਜਾਂਦੇ ਨੇ ਬੱਚਿਆਂ ਕਰਕੇ। ਬੱਚੇ ਟਾਈਮ ਨਾਲ ਨਹੀਂ ਨਹਾਉਂਦੇ ਹੈਗੇ, ਨਾ ਟਾਈਮ ਨਾਲ ਉੱਠਦੇ ਨੇ। ਤੇ ਚਲੋ ਹੁਣ ਅੱਗੇ ਅੱਗੇ ਛੁੱਟੀਆਂ ਆ ਰਹੀਆਂ ਨੇ, ਦੇਖਦੇ ਹਾਂ ਜੀ ਉਸ ਟਾਈਮ ਕੀ ਬਣਦਾ ਗਾ। ਤੇ ਮੈਨੇ ਉਦੋਂ ਬਾਅਦ ਇੱਥੇ ਮੈਟ ਵਿਛਾਤਾ ਜੀ, ਤਾਂ ਕਿ ਇੱਥੇ ਬਹਿ ਕੇ ਅਸੀਂ ਰੋਟੀ ਵਗੈਰਾ ਖਾਵਾਂਗੇ। ਤੇ ਚਲੋ ਮੈਂ ਜ਼ੈਨੋ ਨੂੰ ਕਹਿ ਰਹੀ ਸੀ, ਇੱਕ ਨੂੰ ਕਹਿ ਰਹੀ ਸੀ, ਬੇਟਾ ਚਲੋ ਜਾ ਕੇ ਨਹਾਓ। ਲਓ ਜੀ, ਅਸੀਂ ਨਹਾ ਲਏ ਸੀ ਜੀ ਸਾਰੇ ਜਾਣੇ। ਉਦੋਂ ਬਾਅਦ ਅਸੀਂ ਰੋਟੀ ਖਾਣ ਦੀ ਤਿਆਰੀ ਕਰ ਰਹੇ ਸੀ ਤੇ ਸ਼ਾਜ਼ੈਨ ਪਹਿਲਾਂ ਹੀ ਬੈਠ ਗਿਆ ਸੀ, ਮੰਮਾ ਮੈਨੂੰ ਚਾਵਲ ਦੇ ਦਿਓ, ਮੈਂ ਇੱਥੇ ਬਹਿ ਕੇ ਖਾਣੇ ਨੇ। ਤੇ ਚਲੋ ਪ੍ਰੀਤ ਉਸ ਨੂੰ ਖਵਾ ਰਹੇ ਸੀ। ਮੈਂ ਸਾਰਿਆਂ ਲਈ ਚਾਵਲ ਤੇ ਕੜ੍ਹੀ ਪਾ ਕੇ ਲੈ ਆਈ ਸੀ ਤੇ ਤੁਸੀਂ ਸਾਰੇ ਜਾਣੇ ਦੇਖੋ ਕਿੰਨੇ ਵਧੀਆ ਬਣੇ ਨੇ। ਤੇ ਆਜੋ ਤੁਸੀਂ ਵੀ ਸਾਰੇ ਜਾਣੇ ਖਾ ਲਓ। ਤੇ ਚਲੋ ਤੁਹਾਨੂੰ ਮਿਲਦੇ ਹਾਂ ਜੀ ਖਾਣ ਤੋਂ ਬਾਅਦ। ਹਾਂਜੀ, ਗੁੱਡ ਈਵਨਿੰਗ ਜੀ। ਤੇ ਅਸੀਂ ਸਾਰੇ ਕੰਮ ਕਾਰ ਵਗੈਰਾ ਕਰਕੇ ਆਪਣਾ ਸੋ ਗਏ ਸੀ, ਥੋੜ੍ਹੀ ਦੇਰ ਰੈਸਟ ਕੀਤੀ ਹੈਗੀ। ਕੱਪੜੇ ਵਗੈਰਾ ਵੀ ਕਾਫੀ ਧੋਏ ਅੱਜ, ਬੱਚਿਆਂ ਦੇ ਯੂਨੀਫਾਰਮਸ ਵਗੈਰਾ ਹੋਈਆਂ ਪਈਆਂ ਸੀ। ਤੇ ਚਲੋ ਸਾਰੇ ਕੰਮ ਕਾਰ ਕਰਕੇ ਅਸੀਂ ਥੋੜ੍ਹੀ ਦੇਰ ਰੈਸਟ ਕੀਤੀ ਆ, ਸੋ ਗਏ, ਪਤਾ ਹੀ ਨਹੀਂ ਲੱਗਿਆ ਨੀਂਦ ਕਦ ਆ ਗਈ। ਤੇ ਉਹ ਤੋਂ ਬਾਅਦ ਚਲੋ ਪ੍ਰੀਤ ਉੱਠ ਕੇ ਬਾਹਰ ਕੰਮ ਕਾਰ ਲੱਗੇ ਕਰਨ। ਦੇਖਦੇ ਹਾਂ ਹੁਣ ਆਪਾਂ ਜਾ ਕੇ ਵੀ ਉਹ ਬਾਹਰ ਕਰ ਕੀ ਰਹੇ ਨੇ। ਮੈਂ ਤਾਂ ਅੰਦਰ ਹੀ ਸੀ, ਆਪਣਾ ਚਾਹ ਪਾਣੀ ਵਗੈਰਾ ਪੀ ਰਹੀ ਸੀ। ਤੇ ਚਲੋ ਦੇਖਦੇ ਹਾਂ ਜੀ ਉਹਨਾਂ ਨੂੰ, ਉਹ ਕੀ ਕੰਮ ਕਾਰ ਕਰ ਰਹੇ ਨੇ ਬਾਹਰ। ਚਲੋ ਜੀ ਆ ਜਾਓ। ਹਾਂਜੀ,
ਹਾਂਜੀ, ਓ ਦੇਖੋ ਹੁਣ ਪਤਾ ਕੀ ਹੈ, ਜਿਹੜੇ ਉਹ ਸੀਗੇ ਵੱਡੇ ਨੇ, ਇਹ ਇੱਧਰ ਇਹਦੇ ਨਾਲ ਨੈਟ ਦੇ ਨਾਲ ਟੱਚ ਹੋ ਰਹੇ ਸੀਗੇ, ਇਸ ਕਰਕੇ ਫਿਰ ਹੁਣ ਉੱਧਰ ਲਾਤੇ, ਛੋਟੇ ਵਾਲੇ ਇੱਧਰ ਲਾਤੇ, ਰਾਈਟ?
ਕੀ ਕਰ ਰਹੇ ਹੋ? ਹੂੰ ਹੂੰ
ਠੀਕ ਹੈ, ਹੁਣ ਹੋਰ ਵੀ ਕੁਝ ਕਰਦੇ ਆਪਾਂ। ਆਹ ਤਾਂ ਲੀਲੀ ਆ, ਮੈਂ ਸੋਚ ਰਿਹਾ ਇਹਨੂੰ ਲੀਲੀ ਨੂੰ ਇੱਧਰ, ਇਹ ਚ ਹੈ, ਇਹ ਇਸ ਟਾਈਮ ਕੁਛ ਨਹੀਂ ਹੈਗਾ ਨਾ, ਇੱਧਰ ਟ੍ਰਾਂਸਫਰ ਕਰ ਦਿੰਦੇ ਆ।
ਹਾਂ ਹਾਂ, ਕਰ ਦੋ।
ਉਹ ਚ ਵੈਸੇ ਵੀ ਉਹਨਾਂ ਨੂੰ ਜਗ੍ਹਾ ਘਟ ਰਹੀ ਹੈ।
ਹੂੰ
ਠੀਕ ਹੈ, ਇਹਨਾਂ ਨੂੰ ਥੋੜੇ ਖੁੱਲੇ ਖੁੱਲੇ ਕਰਕੇ ਲਾ ਦਾਂਗੇ।
ਇਹਦੇ ਵੀ ਫਲਾਰ ਤਾਂ ਪਹਿਲਾਂ ਪਹਿਲਾਂ ਨਿਕਲ ਕੇ ਉਹ ਹੋ ਗਏ ਹਨਾ।
ਹਾਂ, ਬਸ ਇਹ ਸੀਜ਼ਨ ਹੀ ਨਿਕਲਦੇ ਇਹਦੇ,
ਆਹ ਦੇਖਿਓ ਸੁੱਕੇ ਪਏ, ਇਹਦੇ ਪੱਤਿਆਂ ਦੇ ਕਲਰ ਫੇਡ ਹੋ ਗਿਆ।
ਉਹ ਧੁੱਪ ਕਰਕੇ ਫੇਡ ਹੋ ਰਹੇ ਸੀ ਨਾ, ਆਪਾਂ ਇਹ ਨੈਟ ਲੇਟ ਲਾਇਆ। ਹੁਣ ਜਿਹੜੇ ਹੁਣ ਆ ਰਹੇ ਨੇ ਇਹ ਪੱਤੇ ਸਹੀ ਆਉਣਗੇ ਇਹਦੇ।
ਚਲੋ ਲਾ ਦੋ ਜੇ ਲਾਣੇ ਆ, ਨਹੀਂ ਪਾਣੀ ਤਾਂ ਪਾਓ।
ਠੀਕ ਹੈ,
ਚਲੋ ਹਨਾ, ਮੈਂ ਇੱਥੇ ਬੈਠੀ ਹਾਂ।
ਪਾਣੀ ਮੈਂ ਪਾ ਦਿੰਦਾ, ਬਸ ਇੱਕ ਵਾਰੀ ਜਿਹੜੇ ਚੇਂਜ ਚੂੰਜ ਕਰਨੇ ਸੀ ਨਾ ਉਹ ਕਰਦੀ ਆਪਾਂ ਇੱਕ ਵਾਰੀ।
ਓ ਓ ਵਾਹਿਗੁਰੂ। ਜੇ ਮੈਂ ਕਹਿੰਦਾ ਆਪਾਂ ਨੂੰ ਤਾਂ ਵਰਕਆਊਟ ਦੀ ਲੋੜ ਨਹੀਂ ਹੈਗੀ ਜੇ ਆਪਾਂ ਆਹੀ ਕਰੀ ਜਾਈਏ ਡੇਲੀ ਵਾਂਗੂ।
ਹੂੰ, ਸਹੀ ਗੱਲ।
ਉੱਪਰ ਇਹੀ ਤਾਂ ਚੱਕਰ ਸੀਗਾ, ਉੱਪਰ ਆਪਾਂ ਫਿੱਟ ਕਿਉਂ ਸੀਗੇ? ਉੱਪਰ ਆਪਾਂ ਥੋੜੀ ਇਹਨਾਂ ਦੀ ਕੇਅਰ ਜ਼ਿਆਦਾ ਕਰਦੇ ਹੁੰਦੇ ਸੀ, ਥੱਲੇ ਆ ਕੇ ਚੱਕਰ ਕੀ ਹੋ ਗਿਆ, ਉੱਪਰ ਸੀਗਾ ਸ਼ਾਮ ਨੂੰ ਧੁੱਪ, ਦੁਪਹਿਰ ਤੋਂ ਬਾਅਦ ਉਧਰ ਛਾਂ ਰਹਿ ਜਾਂਦੀ ਸੀ, ਧੁੱਪ ਆਉਂਦੀ ਓ ਨਹੀਂ ਸੀ। ਹੁਣ ਦੁਪਹਿਰ ਤੋਂ ਬਾਅਦ ਮਤਲਬ ਗਿਆਰਾਂ ਵਜੇ ਤੋਂ ਬਾਅਦ ਇੱਧਰ ਸਾਰਾ ਦਿਨ ਧੁੱਪ ਰਹਿੰਦੀ ਆ।
ਹੂੰ
ਇਹ ਫਰੰਟ ਸਾਈਡ ਆ ਗਿਆ, ਮਤਲਬ ਇਹ ਵੈਸਟ ਸਾਈਡ ਆ ਗਈ, ਇਹਦੇ ਕਰਕੇ ਇੱਧਰ ਸਾਰਾ ਦਿਨ ਧੁੱਪ ਰਹਿੰਦੀ ਆ।
ਹੂੰ
ਉੱਤੇ ਅਸੀਂ ਬਹੁਤ ਜ਼ਿਆਦਾ ਕੇਅਰ ਕਰਦੇ ਹੁੰਦੇ ਸੀ ਬੂਟਿਆਂ ਦੀ। ਇੱਥੇ ਹੁਣ ਥੋੜਾ ਐ ਹੋ ਜਾਂਦਾ ਵੀ ਧੁੱਪੇ ਨਾ ਨਿਕਲਿਆ ਜਾਵੇ ਹਨਾ, ਜੀ ਨਹੀਂ ਕਰਦਾ ਨਿਕਲਣ ਨੂੰ।
ਕੀ ਸਾਈਕਲ ਚਾਹੀਦਾ?
ਇੱਕ ਵੀਰ ਜੀ ਨੂੰ ਕਹੋ ਬੇਟਾ,
ਇੱਕ ਵੀਰ ਜੀ ਨੂੰ ਕਹਿ ਦੋ ਪੁੱਤ ਕਿ ਵੀਰ ਜੀ ਮੈਨੂੰ ਸਾਈਕਲ ਚਾਹੀਦਾ, ਕਿ ਮੈਨੂੰ ਸਾਈਕਲ ਦੇ ਦਿਓ ਪਲੀਜ਼।
ਏਕਨ ਬੇਟਾ
ਜਦੋਂ ਚੀਜ਼ ਚਾਹੀਦੀ ਹੁੰਦੀ ਹੈ ਨਾ, ਫਿਰ ਤਾਂ ਇੱਕ ਵੀਰ ਜੀ ਵੀ ਨਿਕਲ ਜਾਂਦਾ ਮੂੰਹ ਚੋਂ।
ਜਦੋਂ ਲੜਨਾ ਦਾ ਫਿਰ ਓਏ ਇੱਕ
ਹੂੰ, ਹੁਣ ਪਲੀਜ਼ ਪਲੀਜ਼।
ਬਹੁਤ ਸ਼ਾਤਰ ਹੈ।
ਉੱਪਰ ਕੀ ਲੈਣ ਚੱਲੇ ਹੋ?
ਆਪਣਾ ਟੱਬ ਪਿਆ ਨਾ ਉਹਦੇ ਵਾਲਾ ਦੁਪਹਿਰ ਖਿੜੀ ਵਾਲਾ, ਉਹ ਲੈ ਕੇ ਆਉਣਾ, ਹੁਣ ਦੁਬਾਰਾ ਖਿੜ ਜੂਗੀ ਉਹਦੇ ਉਹਦੇ ਚ ਹੋਣੇ
ਹੂੰ, ਜਿਹਦੇ ਪਿੰਕ ਪਿੰਕ ਫਲਾਵਰ ਹਨਾ, ਯੈਲੋ ਫਲਾਵਰ,
ਉਹ ਚ ਸਾਰੇ ਸੀਗੇ ਪਿੰਕ, ਯੈਲੋ, ਵਾਈਟ ਤੇ ਉਹ ਪਿੰਕ ਤੇ ਵਾਈਟ ਵਾਲੇ।
ਹੂੰ, ਔਰੇਂਜ ਵੀ ਸੀ ਵਿੱਚ ਛੋਟੇ ਛੋਟੇ ਜਿਹੇ।
ਹੂੰ ਜੇ ਇਹਦੀ ਕੇਅਰ ਹੋਵੇ ਫਿਰ ਤਾਂ ਦੁਬਾਰਾ ਹੋ ਜੂ। ਆਹ ਦੇਖੋ ਯਾਰ,
ਆ ਦੇਖੋ, ਇਹ ਹੋਈ ਪਈ ਹੈ, ਇਹਦੇ ਫੁੱਲ ਨਿਕਲਣਗੇ ਅਜੇ। ਆਹ ਦੇਖੋ, ਹੋਈ ਪਈ ਹੈ, ਇਹ ਵੀ ਹੋ ਰਹੀ ਹੈ ਟੱਬ 'ਚ ਵੀ,
ਟੱਬ ਵਾਲੀ ਤਾਂ ਤਕਰੀਬਨ ਉਹ ਹੋ ਗਈ।
ਇਹਦੇ ਵਿੱਚ ਹੋਈ ਪਈ ਆ। ਦੇਖੋ, ਹੁਣ ਇਹ ਨਹੀਂ ਪਤਾ ਵੀ ਕਿਹੜੇ ਕਲਰ ਦੇ ਫਲਾਵਰ ਹੋਣਗੇ ਇਹਦੇ।
ਸਨੀ, ਉਹ ਪ੍ਰਿੰਟ ਬੂਟੀ ਜੀ ਹੈਗੀ ਤੇਰੇ ਕੋਲੇ? ਪ੍ਰਿੰਟ ਬੂਟੀ ਹੋ ਗਈ ਤੇਰੇ ਵਾਲੀ? ਆਹ ਦੁਪਹਿਰ ਖਿੜੀ ਆਹ ਲੈਣ ਨੂੰ ਤੋੜ ਕੇ ਆਹ ਲਾ ਦਿੰਦੇ ਆ ਦੋਵਾਂ ਚ।
ਪਹਿਲਾਂ ਆਹ ਵਾਲਾ, ਆਹ ਵਾਲੀ ਪਾਰਟੀਸ਼ਨ ਇੱਥੇ ਲੱਗੀ ਹੋਈ ਸੀ ਜੀ, ਫਿਰ ਇਹ ਪਾਰਟੀਸ਼ਨ ਇੱਥੋਂ ਉਤਰਵਾ ਕੇ ਇੱਥੇ ਆ ਕੰਧ ਕਰਵਾ ਲਈ ਤੇ ਆ ਦਰਵਾਜ਼ਾ ਲਵਾਇਆ, ਖਿੜਕੀਆਂ ਲਵਾਈਆਂ ਨੇ। ਹੁਣ ਆਹ ਪਾਰਟੀਸ਼ਨ ਏਦਾਂ ਹੀ ਪਈ ਆ, ਦੇਖਦੇ ਆ ਇਹਦਾ ਕੀ ਕਰਨਾ, ਰੀਯੂਜ਼ ਹੋ ਜੂਗੀ ਕੁਝ।
ਹਾਂ ਹਾਂ, ਬਾਹਰ ਉਹ ਜਿਹੜਾ ਆਪਾਂ ਬਣਾਉਣਾ ਨਾ ਬੂਟਿਆਂ ਵਾਸਤੇ।
ਹਾਂ, ਰੋਡ ਤੇ ਹੈ ਨਾ।
ਹਾਂ,
ਹੂੰ
ਉਹਦੇ ਬਾਹਰ ਲਾ ਦਾਂਗੇ। ਇਹਦੇ ਇਹਦੇ ਇਹ ਲਾ ਕੇ ਐਂਗਲ ਇਹਦੇ ਦੁਆਲੇ ਹਰੀ ਜਾਲੀ ਲਾ ਦਾਂਗੇ।
ਹੂੰ ਹਾਂ ਹਾਂ,
ਸ਼ੀਸ਼ੇ ਸ਼ਾਇਦ ਕਿਤੇ ਕੰਮ ਆ ਜਾਣਗੇ ਆਪਣੇ।
ਚਲੋ ਦੇਖਦੇ ਹਾਂ, ਕੰਧ ਕਰਵਾ ਲਈਏ ਇੱਥੇ ਤਾਂ ਹੀ ਹੁਣ ਅਸੀਂ ਨੇ। ਚਲੋ ਚਲੋ ਤੋੜੋ ਯਾਰ, ਫਿਰ ਆਪਾਂ ਚੱਲੀਏ।
ਉਹ ਦੇਖੀ,
ਹੂੰ ਆਣਾ ਨਹੀਂ ਸ਼ੀਸ਼ਾ,
ਛੋਟਾ ਥੋੜਾ ਜਿਹਾ ਛੋਟਾ ਰਹਿ ਗਿਆ।
ਛੋਟਾ ਰਹਿ ਗਿਆ ਸ਼ੀਸ਼ਾ। ਚਲੋ ਚਲੋ ਤੁਸੀਂ ਤੋੜੋ ਹੀ, ਚੱਲੀਏ ਫਿਰ।
ਮੈਂ ਆਹ ਤੋੜ ਲੈਨੇ ਆ।
ਹਾਂ ਹਾਂ ਤੋੜੋ, ਥੋੜੀ ਜਿਹੀ ਤਾਂ ਤੋੜੋ ਇੰਨੇ, ਫਿਰ ਦੇਖਾਂਗੇ ਕਿਹੜੇ ਕਲਰ ਦੇ ਆਣਗੇ ਫੁਲਵਾਰੇ ਦੇ ਵਿੱਚ।
ਹਾਂ, ਗੁਆਂਢੀ ਵੀ ਦਾ।
ਥੋੜੀ ਇਹ ਤਾਂ ਵੱਧ ਜਾਊਗੀ, ਥੋੜੀ ਜਿਹੀ ਲਾ ਦੋਗੇ ਨਾ ਕਾਫੀ ਜ਼ਿਆਦਾ ਵੱਧ ਜੂਗੀ। ਥੋੜੀ ਉਹਦੇ ਵਿੱਚੋਂ ਲੈ ਲਓ ਟੱਬ ਚੋਂ, ਦੇਖਾਂਗੇ ਉਹ ਤਾਂ ਬਾਅਦ ਚ ਜਦੋਂ ਫੁੱਲ ਨਿਕਲਣਗੇ ਨਾ।
ਹੂੰ ਮੈਨੂੰ ਐਂ ਕੋ ਡਾਊਟ ਹੋ ਰਿਹਾ ਵੀ ਇਹ ਛੋਟੇ ਫੁੱਲਾਂ ਵਾਲੀ।
ਹਾਂਜੀ, ਅਸੀਂ ਗਏ ਸੀ ਮੰਡੀ ਤੇ ਸਬਜ਼ੀ ਲੈ ਕੇ ਆਵਾਂਗੇ ਅਸੀਂ, ਕਿਉਂਕਿ ਹੁਣ ਪੂਰਾ ਇੱਕ ਵੀਕ ਸਬਜ਼ੀਆਂ ਬਣੀਆਂ ਨੇ, ਇਹਨਾਂ ਨੇ ਵੀ ਡਿਊਟੀ ਤੇ ਲੈ ਕੇ ਜਾਣੀ ਹੈਗੀ ਤੇ ਬੱਚਿਆਂ ਨੇ ਸਕੂਲ ਲੈ ਕੇ ਜਾਣੀ ਆ। ਤੇ ਪਹਿਲਾਂ ਲੈ ਕੇ ਆਏ ਅਸੀਂ ਆਲੂ, ਠੀਕ ਹੈ ਜੀ। ਤੇ ਉਦੋਂ ਬਾਅਦ ਮੈਂ ਤੁਹਾਨੂੰ ਦਿਖਾ ਰਹੀ ਹਾਂ।
ਮਮਾ ਜੀ, ਚਮਚ ਦਿਓ, ਚਮਚ ਦਿਓ।
ਹਾਂਜੀ ਬੇਟਾ, ਚਮਚ ਨਾਲ ਕੀ ਕਰੋਗੇ? ਆ ਖੁੱਲ ਹੀ ਨਹੀਂ ਰਿਹਾ ਮੇਰੇ ਤੋਂ ਤਾਂ,
ਚੀਨੀ ਨਹੀਂ ਗੁੰਮ ਲਿਆ।
ਚੀਨੀ ਨਹੀਂ। ਤੇ ਲੈ ਕੇ ਆਏ ਜੀ ਖੀਰੇ, ਧਨੀਆ। ਉਹ ਜਿਵੇਂ ਛੋਟੀ ਜਿਹੀ ਗੁੱਛੀ ਦਿੱਤੀ ਹੈ ਧਨੀਏ ਦੀ ਹੈ।
ਹੂੰ ਲਾਸਟ ਸੀਗਾ ਨਾ, ਲੇਟ ਗਏ ਆਪਾਂ।
ਹਮ ਵਾਟਰਮੈਲਨ,
ਹਾਂ
ਇਹ ਕਿਆ ਹੈ? ਵਾਟਰਮੈਲਨ।
ਯੈਸ, ਤੋਰੀਆਂ,
ਇੱਕ ਮੈਂਗੋ।
ਨਿੰਬੂ,
ਰੋਟੀ ਖਾਣ ਨੂੰ ਹੁੰਦਾ ਹੈ ਨਾ?
ਹਾਂਜੀ, ਭਿੰਡੀ।
ਰੋਟੀ ਖਾਣ ਨੂੰ ਹੁੰਦਾ।
ਇਹ ਸਾਰੀਆਂ ਸਬਜ਼ੀਆਂ ਹੁਣ ਇੱਕ ਵੀਕ ਚੱਲਣਗੀਆਂ। ਟਿੰਡੇ ਹੈ ਤੇ ਘੀਆ,
ਇੱਕ ਮੈਂਗੋ ਵੀ ਪੁੱਛੇ, ਓਕੇ, ਮੈਂਗੋ ਵੀ।
ਮੈਂਗੋ ਵੀ। ਹਾਂਜੀ, ਜ਼ੈਨੂ ਵਾਸਤੇ ਮੈਂਗੋ ਲੈ ਕੇ ਆਏ ਆ ਜੀ।
ਹੂੰ
ਲਸਣ, ਠੀਕ ਹੈ, ਤੇ ਕਰੇਲੇ, ਉਹ ਕਰੇਲੇ ਖਿੰਡ ਗਏ ਵਿੱਚ ਹੀ।
ਮੈਂਗੋ ਪਹਿਲਾਂ ਅਨਰੈਪ ਕਰਤਾ ਸੀ ਤਾਂ ਜੋ ਲੂਜ਼ ਨਾ ਹੋ ਜਾਣ, ਇਸ ਕਰਕੇ ਆਉਂਦਿਆਂ ਹੀ ਮੈਂਗੋ ਅਨਰੈਪ ਕਰਤਾ ਸੀ।
ਹੂੰ ਤੇ ਇਹ ਕਰੇਤੇ ਇਹ ਸਾਰੀਆਂ ਸਬਜ਼ੀਆਂ ਲੈ ਕੇ ਆਏ ਆ ਜੀ ਅਸੀਂ, ਠੀਕ ਹੈ ਜੀ।
ਮੈਨੂੰ ਚਮਚ ਚਾਹੀਦਾ।
ਤੇ ਹੁਣ ਪੂਰਾ ਇੱਕ ਵੀਕ ਚੱਲਣਗੀਆਂ ਇਹ ਸਬਜ਼ੀਆਂ।
ਮੈਨੂੰ ਚਮਚ ਚਾਹੀਦਾ।
ਕੀ ਚਾਹੀਦਾ ਬੇਟਾ?
ਚਮਚ।
ਚਮਚ ਦੇ ਰਹੀ ਹਾਂ ਮੈਂ, ਲੋ ਚਮਚ, ਲੋ ਜੀ, ਲੋ ਚਮਚ। ਚਲੋ ਠੀਕ ਹੈ ਜੀ। ਫਿਰ ਹੁਣ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਫ੍ਰਿਜ ਦੇ ਵਿੱਚ ਰੱਖਾਂਗੇ, ਜਿੱਥੇ ਜਿੱਥੇ ਇਹਨਾਂ ਦੀ ਜਗ੍ਹਾ ਬਣਦੀ ਹੈ ਉੱਥੇ ਸਾਰੀਆਂ ਰੱਖਾਂਗੇ, ਠੀਕ ਹੈ ਜੀ। ਚਲੋ ਫਿਰ ਉਹਨਾਂ ਖਾਓ ਮੇਰੇ ਨਾਲ ਸਾਰੀਆਂ ਸਬਜ਼ੀਆਂ। ਲਓ ਜੀ, ਭਰਿੰਡ ਬੂਟੀ ਵਗੈਰਾ ਤੋੜ ਕੇ ਅਸੀਂ ਥੱਲੇ ਲੈ ਆਏ ਸੀ ਤੇ ਉਹ ਤੇ ਬਹੁਤ ਸੋਹਣੇ ਫਲਾਵਰ ਲੱਗਦੇ ਨੇ, ਕਿਉਂਕਿ ਹੁਣ ਗਰਮੀਆਂ ਦੇ ਵਿੱਚ ਹੀ ਉਹਨਾਂ ਦਾ ਸੀਜ਼ਨ ਹੁੰਦਾ ਈ। ਤੇ ਚਲੋ ਜੀ, ਉਹ ਤੋਂ ਬਾਅਦ ਇਹ ਥੱਲੇ ਆਪਣਾ ਗਮਲੇ ਦੇ ਵਿੱਚ ਕੋਈ ਬੂਟਾ ਸ਼ਿਫਟ ਕਰ ਰਹੇ ਸੀ ਤੇ ਸ਼ਾਜ਼ੈਨ ਇੱਧਰ ਹੈਂਡ ਵਾਸ਼ ਕਰ ਰਿਹਾ ਸੀ। ਤੇ ਚਲੋ ਜੀ, ਇਹ ਕੰਮ ਨਿਬੇੜ ਕੇ ਫਿਰ ਅਸੀਂ ਨੇ ਜਾਣਾ ਜੀ ਮੰਡੀ, ਕਿਉਂਕਿ ਫਿਰ ਪੂਰਾ ਵੀਕ ਬਾਹਰ ਨਹੀਂ ਨਿਕਲਿਆ ਜਾਂਦਾ ਜੀ ਸਬਜ਼ੀ ਵਗੈਰਾ ਲੈਣ ਵਾਸਤੇ, ਤੇ ਬੱਚਿਆਂ ਨੇ ਸਕੂਲ ਵੀ ਜਾਣਾ, ਇਹਨਾਂ ਨੇ ਡਿਊਟੀ ਵੀ ਜਾਣਾ ਜੀ। ਚਲੋ ਠੀਕ ਹੈ ਜੀ।